ਮੈਂ ਇਸ ਟਾਈਮ ਖੜਾ ਜੀ ਸਰਦਾਰ ਸੁਭਾਸ਼ ਸਿੰਘ ਜੀ, ਸੈਂਸੋਵਾਲ ਪਿੰਡ, ਇਹਨਾਂ ਦਾ ਕ੍ਰੈਸ਼ਰ ਹੈ ਜੀ ਆਈਪੀ ਸਟੋਨ ਕ੍ਰੈਸ਼ਰ। ਵੀਰ ਜੀ, ਤਿੰਨ ਸਾਲ ਹੋ ਗਏ ਜੀ ਮੈਨੂੰ ਪਿੰਨੀਆਂ ਦਾ ਆਰਡਰ ਦਿੰਦੇ ਹੋਏ ਅਤੇ ਹਰ ਸਾਲ ਮੇਰੇ ਕੋਲੋਂ ਵੱਧ ਤੋਂ ਵੱਧ ਕੁਆਂਟੀਟੀ ਦੇ ਵਿੱਚ ਮੇਰੇ ਕੋਲੋਂ ਪਿੰਨੀਆਂ ਮੰਗਾਉਂਦੇ ਨੇ। ਇਹਨਾਂ ਨੇ ਪਿੰਨੀਆਂ ਖੁਦ ਤਾਂ ਲੈਣੀਆਂ ਲੈਣੀਆਂ, ਆਪਣੇ ਜਿੰਨੇ ਵੀ ਰਿਸ਼ਤੇਦਾਰ ਹੈ ਉਹਨਾਂ ਨੂੰ ਵੀ ਫੋਨ ਕਰ ਕਰਕੇ ਮੇਰੀਆਂ ਪਿੰਨੀਆਂ ਬਹੁਤ ਵਿਕਵਾਉਂਦੇ ਆ ਜੀ। ਤੁਸੀਂ ਪਿੰਨੀਆਂ ਮੇਰੀਆਂ ਲੈਂਦੇ ਹੋ, ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਜੀ?
ਬਹੁਤ ਵਧੀਆ ਜੀ। ਇੱਕ ਤਾਂ ਇਹਦਾ ਮਤਲਬ ਇਹ ਹੈ ਜੀ, ਸਾਡੇ ਵੈਦ ਹਕੀਮ ਦੱਸਦੇ ਆ ਵੀ ਅਲਸੀ ਇੱਕ ਚੀਜ਼ ਐਸੀ ਵਧੀਆ ਚੀਜ਼ ਹੈ ਇਹ। ਜਿਹੜਾ ਬੰਦਾ ਮੰਨ ਲਓ ਨੌਨ ਵੈਜ ਨਹੀਂ ਖਾਂਦਾ, ਉਹ ਬੰਦੇ ਵਾਸਤੇ ਤਾਂ ਵੈਸੇ ਅਲਸੀ ਕਹਿੰਦੇ ਖਾਣੀ ਜ਼ਰੂਰੀ ਹੈ, ਵੈਸੇ ਗਰਮੀਆਂ ਨੂੰ ਵੀ ਜ਼ਰੂਰੀ ਹੈ। ਪ੍ਰੋ- ਸਾਰੇ ਪ੍ਰੋਟੀਨ ਵਧੀਆ ਹੁੰਦੇ, ਘੇ ਵੀ ਵਧੀਆ ਮਾਤਰਾ 'ਚ ਪਾਉਂਦੇ ਆ, ਐਨ ਪੂਰੀ ਐਨਰਜੀ ਆ ਜਾਂਦੀ ਖਾ ਕੇ ਇੱਕ ਵਾਰੀ ਤਾਂ ਪਤਾ ਲੱਗ ਜਾਂਦਾ।
ਠੀਕ ਹੈ।
ਦਸ ਵੀਹ ਦਿਨ 'ਚ ਪਤਾ ਲੱਗ ਜਾਂਦਾ ਵੀ ਪਿੰਨੀਆਂ ਖਾਧੀਆਂ ਵਾ। ਮੈਨੂੰ ਡਿਸਕ ਦੀ ਪ੍ਰੋਬਲਮ ਸੀ ਪਹਿਲਾਂ, ਉਹਦੇ ਕਰਕੇ ਲੱਕ 'ਚ ਦਰਦ, ਸਿਆਲ ਨੂੰ ਜਦ ਵੀ ਠੰਡ ਸ਼ੁਰੂ ਹੋਈ ਲੱਕ 'ਚ ਦਰਦ ਸ਼ੁਰੂ ਹੋ ਜਾਂਦਾ। ਬਸ ਜਦੋਂ ਜਦੋਂ ਪਿੰਨੀਆਂ ਖਾਣ ਲੱਗੇ, ਉਸ ਤੋਂ ਬਾਅਦ ਬਾਅਦ ਲੱਕ ਦਾ ਦਰਦ ਸਾਰਾ ਐਨ ਬਿਲਕੁਲ ਸਹੀ ਹੋ ਗਿਆ, ਦੂਰ ਹੋ ਗਿਆ। ਮੈਂ ਤਾਂ ਸਪੈਸ਼ਲੀ ਫੋਨ ਕਰਦਾ ਹੁੰਦਾ, ਜਿਸ ਦਿਨ ਮੈਂ ਫੋਨ ਕੀਤਾ ਉਸੇ ਦਿਨ ਹੀ ਪਹਿਲਾ ਦਿਨ ਤਿਆਰ ਹੀ ਲੱਗੇ ਕਰਨ ਪਿੰਨੀਆਂ ਆਏ। ਇਹਨਾਂ ਨੇ ਕਹਿੰਦੇ ਅੱਜ ਤਿਆਰ ਲੱਗੇ ਕਰਨ, ਮੈਂ ਕਿਹਾ ਵੀ ਸਾਨੂੰ ਪਹਿਲਾਂ ਪਜਾਓ ਤੁਸੀਂ। ਮੈਂ ਫਿਰ ਪਜਾਈਆਂ ਹੀ ਨਹੀਂ ਆ।